ਸਿੱਕਿਆਂ ਵਾਲਾ ਰਾਜ ਨਹੀਂ ਆਉਣਾ, ਮੇਰੇ ਵਾਂਗੂੰ ਕਈਆਂ ਦਾ ਸੁਪਨਾ ਲਹਿੰਦੇ ਚੜ੍ਹਦੇ ਨੂੰ ਮਿਲਾਉਣਾ, ਪਰ ਸਾਡੇ ਰਹਿੰਦਿਆਂ ਸ਼ਾਇਦ ਨਹੀਂ ਹੋਣਾ। 40 ਮਾਰੇ ਨਹਿਰੂ ਅੰਮ੍ਰਿਤਸਰ 'ਚ, ਫਿਰ ਲੱਖਾਂ ਮਰੇ ਪੰਜਾਬੀ, ਲਹਿੰਦਾ ਚੜ੍ਹਦਾ ਕਹੇ ਉਜਾੜਾ ਤੇ ਲੋਕੀ ਕਹਿਣ ਆਜ਼ਾਦੀ। ਕੱਲੇ ਪੰਜਾਬ ਚੋਂ ਲੰਘੀਆਂ ਤਾਰਾਂ, ਆਈਆਂ ਹਿੱਸੇ ਪੰਜਾਬ ਦੇ ਜਿੰਨੀ ਵਾਰੀ ਵੀ ਪਈਆਂ ਮਾਰਾਂ। ਸਾਡੇ ਮਰ ਗਏ ਟੱਬਰ ਸਾਰੇ ਤੇ ਭਾਰਤ ਖੁਸ਼ੀ ਮਨਾਤੀ, ਲਹਿੰਦਾ ਚੜ੍ਹਦਾ ਕਹੇ ਉਜਾੜਾ ਤੇ ਲੋਕੀ ਕਹਿਣ ਆਜ਼ਾਦੀ। ਅੱਖਾਂ ਵਿੱਚ ਬਣ ਤਾਰੇ ਟੁੱਟ ਗਈ, ਪਿਆਰ ਦੇ ਵਿੱਚ ਮੈਨੂੰ ਪਾ ਕੇ ਲੁੱਟ ਗਈ। ਰਿਸ਼ਤਾ ਜੁੜਿਆ ਹੌਲੀ ਹੌਲੀ, ਛੱਡਣ ਤੇ ਗੱਲ ਬਸ ਤੇ ਮੁੱਕ ਗਈ। ਅੱਗੇ ਇੱਕ ਹੈਗਾ, ਤੈਨੂੰ ਚਾਹ ਚਾਹ ਧੌਲੇ ਆ ਗਏ, ਮੌਤ ਦੇ ਕਿੰਨਾ ਕੋਲੇ ਆ ਗਏ। ਦਿਨ ਵਿੱਚ ਵੀ ਹਨੇਰਾ ਲੱਗੇ, ਮੈਨੂੰ ਹਰ ਕੋਈ ਮੈਸੇਜ ਤੇਰਾ ਲੱਗੇ। ਹੱਡਾਂ ਦੇ ਵਿੱਚ ਜਾਨ ਨਹੀਂ ਰਹਿ ਗਈ, ਜਿੱਦਣ ਦਾ ਮੈਨੂੰ ਦਫਾ ਹੋ ਕਹਿ ਗਈ। ਸਬਰ ਦਾ ਘੁੱਟ ਹੁਣ ਪੀ ਲਿਆ ਮੈਂ ਵੀ, ਇੱਕ ਮਿੰਟ ਵੀ ਲੰਘਦਾ ਨਹੀਂ ਸੀ, ਦੇਖ ਕਿੰਨਾ ਹੁਣ ਜੀ ਲਿਆ ਮੈਂ ਵੀ। ਅੱਗੇ ਹੈਗਾ ਜੀ, ਪਿਆਰ ਮੇਰੇ ਨੂੰ ਭਸਮ ਕੀਤਾ ਈ, ਅੱਜ ਕੱਲ੍ਹ ਕਿਹੜਾ ਖਸਮ ਕੀਤਾ ਈ। ਕਿ ਰੁੱਸਿਆ ਹੁੰਦਾ ਮੈਂ ਮਨਾ ਲੈਣਾ ਸੀ, ਤੂੰ ਸੀ ਲੜ ਹੋਰਾਂ ਦੇ ਫੜ ਲਏ। ਤੈਨੂੰ ਸਮਝ ਨਹੀਂ ਮੈਂ ਕਿੰਨਾ ਰੋਇਆ, ਬਿਨ ਸਮਝਿਆਂ ਤੂੰ ਕਿਨਾਰੇ ਕਰ ਲਏ। ਕਿ ਵਿਛੜ ਕੇ ਉਹ ਗੱਲ ਨਹੀਂ ਬਣਦੀ, ਉਹ ਸੱਜਣ ਨਹੀਂ ਜੋ ਕਰਦੇ ਮਨ ਦੀ। ਅੱਖ ਮੇਰੀ ਵਿੱਚ ਹੰਝੂ ਰੁਕ ਗਏ, ਤੂੰ ਸੀ ਹੱਥ ਹੱਥਾਂ ਤੇ ਧਰਿਆ। ਓਦਣ ਦਾ ਮੈਂ ਚੁੱਪ ਨਹੀਂ ਕੀਤਾ, ਜਿੱਦਣ ਦਾ ਤੂੰ ਆਖੇ ਕਰਿਆ। ਅੱਗੇ ਹੈਗਾ ਜੀ, ਮੇਰੇ ਲਈ ਘਰ ਦਾ ਜੀ ਮਰ ਗਿਆ, ਮੈਨੂੰ ਛੱਡ ਕਾਹਦਾ ਸੀ ਉਹ ਗਈ। ਮੇਰਾ ਸੋਚ ਸੋਚ ਦਿਲ ਫਟਦਾ ਸੀ, ਉਹ ਹੋਰ ਨਾਲ ਪਿਆਰ ਨਿਭਾਉਂਦੀ ਪਈ। ਉਹਨੇ ਹੋਰ ਨਾਲ ਘਰ ਵਸਾ ਲਿਆ ਸੀ ਤੇ ਮੈਂ ਸੜਕਾਂ ਉੱਤੇ ਰੁਲ ਗਿਆ ਸੀ। ਬਾਈ, ਲੋਕੀ ਗੀਤ ਲਿਖਣ ਲੱਗ ਜਾਂਦੇ ਆ ਦਿਲ ਟੁੱਟਣ ਦੇ, ਤੇ ਮੈਂ ਲਿਖਣੇ ਭੁੱਲ ਗਿਆ ਸੀ। ਅੱਗੇ ਹੈਗਾ ਜੀ, ਅਮੀਰ ਗਰੀਬ ਦਾ ਰਿਸ਼ਤਾ ਬਣ ਜੂ, ਕਿਹੋ ਜਿਹਾ ਮੈਂ ਸੁਪਨਾ ਬੁਣ ਲਿਆ। ਮੇਰਾ ਥੋੜ੍ਹਾ ਹੱਥ ਤੰਗ ਸੀ, ਉਹਨੇ ਕੋਈ ਹੋਰ ਚੁਣ ਲਿਆ। ਜਿਹਨੂੰ ਪਿਓ ਦੀ ਦਾਰੂ ਤੋਂ ਨਫ਼ਰਤ ਸੀ, ਮੈਨੂੰ ਪੈੱਗ ਤੇ ਲਾ ਗਈ ਆ। ਮਜ਼ਾਕ 'ਚ ਪਾਗਲ ਕਹਿਣ ਵਾਲੀ ਮੈਨੂੰ ਸੱਚੀ ਬਣਾ ਗਈ ਆ।
ਮੈਂ ਕੁਝ ਵੀ ਉਹਨੂੰ ਕਹਿਣਾ ਨਹੀਂ, ਜਿਵੇਂ ਕਰ ਦਿੱਤਾ ਏ ਮਾਫ਼ ਉਹਨੂੰ। ਆਪਾਂ ਰਾਹ ਦਾ ਰੋੜਾ ਬਣੇ ਨਹੀਂ, ਜਾਵੇ ਰਸਤਾ ਛੱਡਦਾ ਸਾਫ਼ ਉਹਨੂੰ। ਅੱਗੇ ਯਾਰਾਂ ਲਈ ਕੁਝ, ਯਾਰੀ ਨਿਭਾਉਣੀ ਭੁੱਲ ਗਏ ਨੇ ਕਈ। ਮੇਰਾ ਥੋੜ੍ਹਾ ਜਿਹਾ ਮਾੜਾ ਟਾਈਮ ਚੱਲੀ ਜਾਂਦਾ, ਬਾਹਰੋਂ ਵਾਪਸ ਆਇਆ ਤੇ ਕੋਈ ਫੋਨ ਵੀ ਨਹੀਂ ਕਰਦਾ ਇਸ ਟਾਈਮ। ਯਾਰੀ ਨਿਭਾਉਣੀ ਭੁੱਲ ਗਏ ਨੇ ਕਈ, ਹੋਰ ਬੰਦਿਆਂ ਨਾਲ ਖੁੱਲ੍ਹ ਗਏ ਨੇ ਕਈ। ਤੂੰ ਯਾਰ ਨਹੀਂ ਭਰਾ ਏਂ ਸਾਡਾ, ਭਰਾ ਨੂੰ ਵੀ ਭੁੱਲ ਗਏ ਨੇ ਕਈ। ਅੱਗੇ ਹੈਗਾ, ਝੂਠ ਬੋਲਿਆ ਜਾਂਦਾ ਵੀਰੇ, ਦੁੱਖ ਵਿੱਚ ਕੋਲੇ ਬਹਿੰਦਾ ਕੌਣ? ਚਿਹਰੇ ਤੇ ਸੋਹਣੇ ਆਪਾਂ ਨਹੀਂ ਤੇ ਦਿਲ ਨੂੰ ਅੱਜ ਕੱਲ੍ਹ ਵੇਂਹਦਾ ਕੌਣ? ਇਹ ਜੋ ਬਾਹਲੇ ਚੰਗੇ ਲੋਕ, ਦੱਸ ਕਰਦਿਆਂ ਨੰਗੇ ਲੋਕ। ਇਹ ਕਹਿੰਦੇ ਆ ਜਿਵੇਂ ਵੀ ਜਿਸਮਾਂ ਦਾ ਕੋਠਾ ਖੋਲ੍ਹ ਕੇ ਬੈਠੇ ਹੁੰਦੇ ਆ, ਪਰ ਕੱਲੇ ਗੰਦੇ ਉਹ ਨਹੀਂ ਹੁੰਦੇ, ਜਿਹੜੇ ਉੱਥੇ ਜਾਂਦੇ ਆ ਉਹ ਵੀ ਗੰਦੇ ਹੁੰਦੇ ਨੇ। ਇਹ ਉਸ ਚੀਜ਼ ਲਿਖਿਆ। ਇਹ ਜੋ ਬਾਹਲੇ ਚੰਗੇ ਲੋਕ, ਦੱਸ ਕਰਦਿਆਂ ਨੰਗੇ ਲੋਕ, ਇੱਕ ਗੱਲੋਂ ਸਾਡੇ ਰੱਬ ਸਮਾਨ, ਗਾਹਕਾਂ ਨੂੰ ਰੱਬ ਸਮਾਨ ਸਮਝਿਆ ਜਾਂਦਾ। ਇੱਕ ਗੱਲੋਂ ਸਾਡੇ ਰੱਬ ਸਮਾਨ, ਪਰ ਸਾਡੇ ਵਾਂਗੂ ਗੰਦੇ ਲੋਕ, ਸਾਨੂੰ ਨੰਗਿਆਂ ਵਕਤ ਨੇ ਕਰਤਾ, ਇਹ ਆਪ ਹੋ ਜਾਂਦੇ ਨੰਗੇ ਲੋਕ। ਅੱਗੇ ਹੈਗਾ ਜੀ, ਯਾਰ ਯਾਰ ਤਾਂ ਸਾਭੇ ਤੈਨੂੰ ਸਾਰੇ ਕਰਦੇ ਆ, ਫਰਕ ਰੱਖਦੇ ਕੁਝ ਕੁ ਬੰਦੇ ਯਾਰਾਂ ਦੇ ਵਿੱਚ ਵੀ। ਕਬਜ਼ਿਆਂ ਵੇਲੇ ਚੱਲਦੀ ਚੱਲੋ ਹੁੰਦੀ ਤਗੜਿਆਂ ਦੀ, ਤਗੜੇ ਲੋਕੀ ਕਰ ਜਾਣ ਧੱਕਾ ਪਿਆਰਾਂ ਦੇ ਵਿੱਚ ਵੀ। ਦਸਤੇ ਨੂੰ ਕੀ ਪਤਾ ਹੁੰਦਾ ਮੈਂ ਕੱਟਣਾ ਲੱਕੜਾਂ ਨੂੰ, ਰੇਟ ਦੇਖ ਕੇ ਛੱਡਣੀ ਪੈ ਜੇ ਚੀਜ਼ ਗਰੀਬਾਂ ਨੂੰ। ਜਾਤਾਂ ਪਾਤਾਂ ਚੇਤੇ ਵੀਰੇ ਬਾਅਦ ਚ ਆਉਂਦੀਆਂ ਨੇ, ਪਹਿਲਾਂ ਲੋਕੀ ਨਹਿਰੀਂ ਪਾਣੀ ਦੇਣ ਉਮੀਦਾਂ ਨੂੰ। ਬੇਵਫਾ ਨੂੰ ਕਰਨਾ ਮਾਫ਼ ਕੁਰਬਾਨੀ ਹੁੰਦੀ ਏ, ਸੱਚਾ ਪਿਆਰ ਜੋ ਕਰਦੇ ਉਹ ਡਰਦੇ ਹੁੰਦੇ ਆ। ਮੁਰਦੇ ਜਿੰਦਾ ਨਹੀਂ ਹੁੰਦੇ ਸਜਾ ਕੇ ਮੜ੍ਹੀਆਂ ਨੂੰ, ਤੇ ਆਸ਼ਿਕ ਬੰਦੇ ਝੱਲੀਆਂ ਗੱਲਾਂ ਕਰਦੇ ਹੁੰਦੇ ਆ।